Australia ਦੇ ਵਿੱਚ ਇਮੀਗ੍ਰੇਸ਼ਨ ਦਾ ਮਾਹੌਲ ਕਿਹੋ ਜਿਹਾ ਚੱਲ ਰਿਹਾ?
Australia 'ਚ ਇਮੀਗ੍ਰੇਸ਼ਨ ਦਾ ਮਾਹੌਲ ਅੱਜ ਦੀ ਡੇਟ 'ਚ ਗਰਮਾਇਆ ਹੋਇਆ।
ਬੜੇ ਲੰਬੇ ਸਮੇਂ ਤੋਂ ਜਿਹੜੇ ਇਮੀਗ੍ਰੇਸ਼ਨ ਦੇ ਦਰਵਾਜ਼ੇ ਸਟੂਡੈਂਟਸ ਵਾਸਤੇ ਬੰਦ ਕੀਤੇ ਗਏ ਸੀ, ਸੁਣਨ ਚ ਆਇਆ ਕਿ ਟੀਅਰ ਟੂ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਬਦਲਾਅ ਕੀਤੇ ਗਏ ਆ ਕਿ ਇੰਡੀਆ ਦੀ ਜਿਹੜੀ ਕੈਟਾਗਰੀ ਆ ਸ਼ਾਇਦ ਉਹ ਅਪਗ੍ਰੇਡ ਕਰ ਦਿੱਤੀ ਗਈ ਆ।
ਅਗਰ ਕਿਸੇ ਕੰਟਰੀ ਦੀ ਜਾਂ ਐਜੂਕੇਸ਼ਨ ਪ੍ਰੋਵਾਈਡਰ ਦੀ ਰਿਫਿਊਜ਼ਲ ਰੇਟ ਘੱਟ ਹੈ, ਤਾਂ ਉਹਦੀ ਜਿਹੜੀ ਆ ਰੇਟਿੰਗ ਹੈ ਉਹ ਜ਼ਿਆਦਾ ਹੋ ਜਾਂਦੀ ਹੈ। ਸੋ ਐਵੇਂ ਹੀ ਹੋਇਆ, ਇੰਡੀਆ ਦੇ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਜਿਹੜੀ ਰਿਫਿਊਜ਼ਲ ਰੇਟ ਹੈ ਉਹ ਕਾਫੀ ਘਟੀ ਹੈ।
ਜਦੋਂ ਦੇ ਇਹ ਟਰੰਪ ਸਾਹਿਬ ਆਏ ਨੇ, ਨਾ ਇਹ ਆਪ ਬੈਠੇ ਨੇ ਚੈਨ ਨਾਲ ਤੇ ਨਾ ਇਹਨਾਂ ਨੇ ਕਿਸੇ ਨੂੰ ਬਹਿਣ ਦਿੱਤਾ। ਅਮਰੀਕਾ ਦਾ ਇੱਕ ਬੜਾ ਵਧੀਆ ਇੱਕ ਸਿਸਟਮ ਚੱਲਿਆ ਕਰਦਾ ਸੀ ਕਿ ਜਿਹੜਾ ਇੱਕ ਵਾਰੀ ਬੰਦਾ ਅਮਰੀਕਾ ਦੀ ਧਰਤੀ ਤੇ ਟੱਚ ਕਰ ਗਿਆ, ਸਮਝੋ ਉਹ ਪੱਕਾ ਹੀ ਆ, ਉਹਦੇ ਅਧਿਕਾਰ ਜਿਹੜੇ ਸੀ ਉਹਨੂੰ ਲਗਭਗ ਸਿਟੀਜ਼ਨ ਦੇ ਬਰਾਬਰ ਹੀ ਮਿਲ ਜਾਇਆ ਕਰਦੇ ਸੀ। ਅੱਜ ਦਾ ਸਮਾਂ ਵੇਖਿਆ ਜਾਵੇ ਤੇ ਸਿਟੀਜ਼ਨ ਵੀ ਡਾਵਾਂਡੋਲ ਤੁਰਿਆ ਫਿਰਦਾ ਕਿ ਭਾਊ ਮੇਰਾ ਵੀ ਕੋਈ ਪਤਾ ਨਹੀਂ ਹੈਗਾ ਕਿ ਮੇਰੇ ਬੋਰੀਆ ਬਿਸਤਰਾ ਕਿੱਦਣ ਗੋਲ ਇੱਥੋਂ ਹੋ ਜੇ। ਦੁਨੀਆ ਭਰ ਦੇ ਵਿੱਚ ਇੱਕ ਹੇਟਰਡ ਦੀ ਵੇਵ ਜਿਹੜੀ ਆ ਉਹ ਚੱਲ ਰਹੀ ਆ ਟੂਵਰਡਸ ਇਮੀਗ੍ਰੈਂਟਸ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਕੈਨੇਡਾ ਹੈ, ਚਾਹੇ ਯੂਕੇ ਦੇ ਵਿੱਚ ਵੀ ਕਾਫੀ ਪ੍ਰੋਟੈਸਟ ਜਿਹੜੇ ਹੋਏ ਨੇ, ਆਸਟ੍ਰੇਲੀਆ ਦੇ ਵਿੱਚ ਵੀ ਜਿਹੜੇ ਆ ਪ੍ਰੋਟੈਸਟ ਪਿਛਲੇ ਦਿਨੀ ਦੇਖਣ ਨੂੰ ਮਿਲੇ ਆ ਕਿ ਇਮੀਗ੍ਰੇਸ਼ਨ ਦੇ ਖਿਲਾਫ।
ਮੈਂ ਆਪਣੀ ਲਾਈਫ ਦੇ ਵਿੱਚ ਕਦੀ ਵੀ ਇਹ ਨਹੀਂ ਦੇਖਿਆ ਸੀਗਾ ਕਿ ਆਸਟ੍ਰੇਲੀਅਨ ਗਵਰਨਮੈਂਟ ਕੈਨੇਡਾ ਦੇ permanent resident card, P R card holder ਤੇ ਯੂ ਐਸ ਦੇ ਗ੍ਰੀਨ ਕਾਰਡ ਹੋਲਡਰ ਨੂੰ ਵਿਜ਼ਟਰ ਵੀਜ਼ਾ ਨਹੀਂ ਦੇਗਾ।
ਤੁਹਾਨੂੰ ਕੀ ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰ ਸਕਦੇ ਹਾਂ ਕਿ ਆਸਟ੍ਰੇਲੀਆ ਮੁੜ ਦਰਵਾਜ਼ੇ ਜਿਹੜੇ ਆਪਣੇ ਏਸ਼ੀਅਨ ਕੰਟਰੀਜ਼ ਵਾਸਤੇ ਜਿਹੜਾ ਖੋਲ ਸਕਦਾ ਹੈ, ਕਿਉਂਕਿ ਇਹ ਪ੍ਰੂਵ ਹੋਇਆ ਕਿ ਇਮੀਗ੍ਰੈਂਟਸ ਨੇ ਜਿਹੜਾ ਵਾ ਉਹ ਬੈਨੀਫਿਟ ਵੀ ਕਾਫੀ ਹੱਦ ਤੱਕ ਉਸ ਕੰਟਰੀ ਨੂੰ ਦਿੱਤਾ?
ਆਸਟ੍ਰੇਲੀਆ ਦੀ ਸਟ੍ਰੈਟਜੀ ਇਸ ਟਾਈਮ ਤੇ ਇਹ ਹੈ ਕਿ
ਸਤਿ ਸ਼੍ਰੀ ਅਕਾਲ ਜੀ, Zoom Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਐਪੀਸੋਡ 'ਚ ਕਰਦੇ ਜੀ ਬਹੁਤ ਸਵਾਗਤ। ਅੱਜ ਦਾ ਐਪੀਸੋਡ ਬੜਾ ਹੀ ਸਪੈਸ਼ਲ ਆ, ਉਹਦਾ ਕਾਰਨ ਇਹ ਆ ਕਿ ਪੰਜਾਬੀਆਂ ਦਾ ਮਨਪਸੰਦ ਟੌਪਿਕ ਜਿਹੜਾ ਇਮੀਗ੍ਰੇਸ਼ਨ ਉਹਦੇ ਰਿਲੇਟਡ ਹੋਣ ਜਾ ਰਿਹਾ। ਪਿਛਲੇ ਹੀ ਦਿਨਾਂ ਦੇ ਵਿੱਚ ਅਸੀਂ ਆਪਣੇ ਟਿਕਟੌਕ ਤੇ ਬਾਕੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਆਸਟ੍ਰੇਲੀਆ ਦੇ ਇਕਨੋਮਿਕ ਕ੍ਰਾਈਸਿਸ ਤੋਂ ਲੈ ਕੇ ਇਮੀਗ੍ਰੇਸ਼ਨ ਦੀ ਗੱਲ ਕੀਤੀ ਸੀ, ਜਿਹਦੇ ਸੰਦਰਭ ਦੇ ਵਿੱਚ ਬਹੁਤ ਸਾਰੀਆਂ ਕਾਲਾਂ ਕਮੈਂਟਸ ਵੀ ਆਏ ਆ ਕਿ ਬਈ ਤੁਸੀਂ ਆਪਣੇ ਓਪੀਨੀਅਨ ਜਿਹੜੇ ਆ ਇਸ ਤਰ੍ਹਾਂ ਕਿਵੇਂ ਦੇ ਸਕਦੇ ਹੋ, ਜਦ ਕਿ ਸਾਡੇ ਓਪੀਨੀਅਨ ਹਮੇਸ਼ਾ ਫੈਕਟ ਦੇ ਆਧਾਰ ਤੇ ਹੁੰਦੇ ਆ। ਉਹਦੇ ਪਿੱਛੇ ਇੱਕ ਰਿਸਰਚ ਹੁੰਦੀ ਆ ਜਿਹੜੀ ਸਾਡੀ ਟੀਮ ਆ ਉਹਦੇ ਵੱਲੋਂ ਕੀਤੀ ਗਈ ਹੁੰਦੀ ਆ। ਹੁਣ ਅੱਜ ਵੀ ਆਸਟ੍ਰੇਲੀਆ ਬਾਰੇ ਵਧੇਰੀ ਜਾਣਕਾਰੀ ਲੈਣ ਵਾਸਤੇ ਉੱਥੋਂ ਦੇ ਇਮੀਗ੍ਰੇਸ਼ਨ ਨੂੰ ਲੈ ਕੇ, ਚਾਹੇ ਉੱਥੋਂ ਦੀ ਐਜੂਕੇਸ਼ਨ ਸਿਸਟਮ ਨੂੰ ਲੈ ਕੇ, ਅਸੀਂ ਤੁਹਾਨੂੰ ਲੈ ਪਹੁੰਚੇ ਹਾਂ ਅੱਜ ਆਸਟ੍ਰੇਲੀਆ ਦੇ ਇੱਕ ਮਾਹਿਰ ਵਕੀਲ ਦੇ ਨਾਲ, ਜਿਨ੍ਹਾਂ ਦਾ ਨਾਮ ਹੈ Harry Sandhu, exclusive migration Melbourne Australia ਤੋਂ ਆਪਰੇਟ ਕਰਦੇ ਨੇ। ਤੇ ਆਓ ਇਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਹੈਰੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you very much.
Sandhu ਸਾਹਿਬ, ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਆਸਟ੍ਰੇਲੀਆ ਦੇ ਵਿੱਚ ਇਮੀਗ੍ਰੇਸ਼ਨ ਦਾ ਮਾਹੌਲ ਕਿਹੋ ਜਿਹਾ ਚੱਲ ਰਿਹਾ?
ਦੇਖੋ, ਆਸਟ੍ਰੇਲੀਆ 'ਚ ਇਮੀਗ੍ਰੇਸ਼ਨ ਦਾ ਮਾਹੌਲ ਥੋੜਾ ਜਿਹਾ ਅੱਜ ਦੀ ਡੇਟ 'ਚ ਗਰਮਾਇਆ ਹੋਇਆ।
ਹੂੰ ਹੂੰ
ਜ਼ਿਆਦਾ ਜਿਹੜਾ ਗਰਮਾਇਆ ਉਹ ਇੰਡੀਆ 'ਚ ਬੈਠੇ ਸਾਡੇ ਏਜੰਟ ਭਰਾ ਨੇ, ਜਿਹੜੇ ਸਮੇਂ-ਸਮੇਂ ਸਿਰ ਜਿਹੜਾ ਉਹ ਨਵੀਆਂ ਅਪਡੇਟਸ ਉਹ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ।
ਹੂੰ ਹੂੰ
ਉਹਦੇ ਨਾਲ ਥੋੜ੍ਹਾ ਮਾਹੌਲ ਜਿਹੜਾ ਉਹ ਥੋੜ੍ਹੀ ਆਸਟ੍ਰੇਲੀਆ ਦੀ ਹਵਾ ਇਸ ਟਾਈਮ 'ਤੇ ਬਣਾਈ ਹੋਈ ਹੈ।
ਹੂੰ ਹੂੰ
ਬਾਕੀ ਇਸ ਟਾਈਮ 'ਤੇ ਫਿਲਹਾਲ ਜੋ ਜੋ ਮੇਰੀ ਅੰਡਰਸਟੈਂਡਿੰਗ ਹੈ, ਉਹ ਕਾਫੀ ਸਲੋ ਡਾਊਨ ਹੋਇਆ ਆਸਟ੍ਰੇਲੀਆ ਦਾ ਮਾਈਗ੍ਰੇਸ਼ਨ ਪਿਛਲੇ ਕੁਝ ਸਾਲ ਡੇਢ ਸਾਲ ਤੋਂ।
ਜੀ। ਸੰਧੂ ਸਾਹਿਬ, ਮੈਂ ਜਾਣਨਾ ਚਾਹੁੰਦਾ ਕਿ ਆਸਟ੍ਰੇਲੀਆ ਬੇਹੱਦ ਹੀ ਇੱਕ ਖੂਬਸੂਰਤ ਦੇਸ਼ ਹੈ ਤੇ ਹਰ ਪੰਜਾਬੀ ਦਾ ਸੁਪਨਾ ਹੈ ਕਿ ਮੈਂ ਆਸਟ੍ਰੇਲੀਆ ਦੇ ਵਿੱਚ ਆਵਾਂ, ਚਾਹੇ ਉਹ ਪੜ੍ਹਾਈ ਦੇ ਤੌਰ ਤੇ ਆਵਾਂ, ਚਾਹੇ ਮੈਂ ਉੱਥੋਂ ਦਾ ਪੱਕਾ ਵਸਨੀਕ ਬਣਨ ਵਾਸਤੇ ਆਵਾਂ। ਹਾਲ ਹੀ ਦੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਹੈ ਕਿ ਬੜੇ ਲੰਬੇ ਸਮੇਂ ਤੋਂ ਜਿਹੜੇ ਇਮੀਗ੍ਰੇਸ਼ਨ ਦੇ ਦਰਵਾਜ਼ੇ ਸਟੂਡੈਂਟਸ ਵਾਸਤੇ ਬੰਦ ਕੀਤੇ ਗਏ ਸੀ, ਸੁਣਨ ਚ ਆਇਆ ਕਿ ਟੀਅਰ ਟੂ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਬਦਲਾਅ ਕੀਤੇ ਗਏ ਆ ਕਿ ਇੰਡੀਆ ਦੀ ਜਿਹੜੀ ਕੈਟਾਗਰੀ ਹੈ ਸ਼ਾਇਦ ਉਹ ਅਪਗ੍ਰੇਡ ਕਰ ਦਿੱਤੀ ਗਈ ਆ, ਉਹਦੇ ਕਰਕੇ ਵੀ ਕਾਫੀ ਚਹਿਲ ਪਹਿਲ ਲੱਗ ਰਹੀ ਹੈ ਮਾਰਕੀਟ ਦੇ ਵਿੱਚ। ਇਹਦੇ ਬਾਰੇ ਥੋੜ੍ਹੀ ਜਿਹੀ ਵਧੇਰੇ ਜਾਣਕਾਰੀ ਔਰ ਸੱਚੀ ਜਾਣਕਾਰੀ ਤੁਸੀਂ ਪ੍ਰੋਵਾਈਡ ਕਰੋ।
ਇਹ ਆਸਟ੍ਰੇਲੀਆ ਨੇ ਇੱਕ ਰਿਸਕ ਅਸੈਸਮੈਂਟ ਲੈਵਲ ਜਿਹੜਾ ਹਰ ਕੰਟਰੀ ਦਾ ਰੱਖਿਆ ਹੋਇਆ ਔਰ ਹਰ ਛੇ ਮਹੀਨੇ ਬਾਅਦ ਉਹ ਜਿਹੜਾ ਉਹਨੂੰ ਉਹ ਚੇਂਜ ਕਰਦੇ ਨੇ।
ਜੀ।
ਔਰ ਐਵੇਂ ਜਿਹੜੇ ਐਜੂਕੇਸ਼ਨ ਪ੍ਰੋਵਾਈਡਰ ਨੇ, ਯੂਨੀਵਰਸਿਟੀਜ਼, ਕਾਲਜਸ ਲਾ ਲਓ, ਉਹਨਾਂ ਦਾ ਵੀ ਰਿਸਕ ਅਸੈਸਮੈਂਟ ਲੈਵਲ ਹੈ।
ਹੂੰ ਹੂੰ
ਹੁਣ ਜਿਹੜਾ ਰਿਸਕ ਅਸੈਸਮੈਂਟ ਲੈਵਲ ਹੈ, ਉਹ ਕੰਮ ਕਿਵੇਂ ਕਰਦਾ? ਨੰਬਰ ਆਫ ਰਿਫਿਊਜ਼ਲਸ, ਅਗਰ ਕਿਸੇ ਕੰਟਰੀ ਦੀਆਂ ਜਾਂ ਕਿਸੇ ਐਜੂਕੇਸ਼ਨ ਪ੍ਰੋਵਾਈਡਰ ਦੀਆਂ ਰਿਫਿਊਜ਼ਲ ਦੀ ਨੰਬਰ ਜ਼ਿਆਦਾ ਵੱਧ ਜਾਂਦੀ ਹੈ ਤੇ ਉਹਦੀ ਰੇਟਿੰਗ ਜਿਹੜੀ ਹੈ ਆਟੋਮੈਟਿਕਲੀ ਡਾਊਨ ਹੋ ਜਾਂਦੀ ਹੈ।
ਹੂੰ
ਔਰ ਐਵੇਂ ਹੀ ਅਗਰ ਕਿਸੇ ਕੰਟਰੀ ਦੀ ਜਾਂ ਐਜੂਕੇਸ਼ਨ ਪ੍ਰੋਵਾਈਡਰ ਦੀ ਰਿਫਿਊਜ਼ਲ ਰੇਟ ਘੱਟ ਹੈ ਤਾਂ ਉਹਦੀ ਜਿਹੜੀ ਆ ਰੇਟਿੰਗ ਹੈ ਉਹ ਜ਼ਿਆਦਾ ਹੋ ਜਾਂਦੀ ਹੈ।
ਹੂੰ ਹੂੰ
ਸੋ ਐਵੇਂ ਹੀ ਹੋਇਆ, ਇੰਡੀਆ ਜਿਹੜਾ ਉਹ ਲੈਵਲ ਟੂ ਅਸੈਸਮੈਂਟ ਲੈਵਲ ਟੂ ਦੇ ਵਿੱਚ ਸੀਗਾ ਦੋ ਹਜ਼ਾਰ ਅਠਾਰਾਂ ਤੱਕ, ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਅਸੈਸਮੈਂਟ ਲੈਵਲ ਥ੍ਰੀ 'ਚ ਚਲਾ ਗਿਆ ਸੀਗਾ ਔਰ ਹੁਣ ਇਹ ਦੁਬਾਰਾ ਅਸੈਸਮੈਂਟ ਲੈਵਲ ਜਿਹੜਾ ਵਾ ਉਹ ਟੂ ਦੇ ਵਿੱਚ ਆਇਆ ਹੈ ਕੁਝ ਹਫ਼ਤੇ ਪਹਿਲਾਂ।
ਹੂੰ ਹੂੰ ਜੀ।
ਇਹ ਹੋਇਆ ਕਿਵੇਂ? ਹੁਣ ਇੰਡੀਆ ਦੀ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਜਿਹੜੀ ਰਿਫਿਊਜ਼ਲ ਰੇਟ ਹੈ ਉਹ ਕਾਫੀ ਘਟੀ ਹੈ। ਔਰ ਇਹਦਾ ਰਿਫਿਊਜ਼ਲ ਰੇਟ ਘਟਣ ਦਾ ਮਤਲਬ ਇਹ ਨਹੀਂ ਹੈ ਕਿ ਆਸਟ੍ਰੇਲੀਅਨ ਗਵਰਨਮੈਂਟ ਨੇ ਇੰਡੀਅਨਸ ਨੂੰ ਬਹੁਤ ਜ਼ਿਆਦਾ ਵੀਜ਼ੇ ਦਿੱਤੇ ਨੇ। ਨੰਬਰ ਆਫ ਐਪਲੀਕੇਸ਼ਨਸ ਬਹੁਤ ਘਟੀਆਂ ਨੇ ਆਸਟ੍ਰੇਲੀਆ ਦੇ ਲਈ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਇਹਨਾਂ ਨੇ ਜਿਹੜਾ ਇਮੀਗ੍ਰੇਸ਼ਨ ਦੀ ਫੀਸ ਹੈ ਸਟੂਡੈਂਟ ਵੀਜ਼ਾ ਦੀ, ਉਹਦੇ 'ਚ ਬਹੁਤ ਵੱਡਾ ਵਾਧਾ ਕੀਤਾ ਹੈ। ਪਹਿਲਾਂ ਜੋ ਫੀਸ ਜਿਹੜੀ ਹੈ ਉਹ ਛੇ ਸੌ ਸਾਢੇ ਛੇ ਸੌ ਡਾਲਰ ਹੁੰਦੀ ਸੀ, ਉਹਨੂੰ ਵਧਾ ਕੇ ਸਿੱਧੀ ਇਹਨਾਂ ਨੇ ਦੋ ਹਜ਼ਾਰ ਡਾਲਰ ਕਰਤੀ।
ਹੂੰ ਹੂੰ
ਉਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ ਕਿ ਐਪਲੀਕੇਸ਼ਨ, ਨੰਬਰ ਆਫ ਐਪਲੀਕੇਸ਼ਨ ਉਹ ਘਟੀਆਂ ਨੇ। ਸੈਕਿੰਡ ਚੀਜ਼ ਆ ਕਿ ਰਿਫਿਊਜ਼ਲ ਰੇਟ ਔਰ ਨਾਰਥ ਇੰਡੀਆ ਤੋਂ ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ ਆਫਰ ਹੀ ਨਹੀਂ ਕੀਤਾ। ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਜੰਮੂ ਕਸ਼ਮੀਰ, ਇਹਨਾਂ ਸਟੇਟਸ ਨੂੰ ਯੂਨੀਵਰਸਿਟੀ ਨੇ ਆਫਰ ਲੈਟਰ ਹੀ ਨਹੀਂ ਦਿੱਤੀ।
ਉਹਦੀ ਵਜ੍ਹਾ ਕਰਕੇ ਇਮੀਗ੍ਰੇਸ਼ਨ ਤੱਕ ਐਪਲੀਕੇਸ਼ਨਾਂ ਪਹੁੰਚੀਆਂ ਹੀ ਘੱਟ ਨੇ ਔਰ ਇਹਦੀ ਵਜ੍ਹਾ ਤੋਂ ਜਿਹੜਾ ਇੰਡੀਆ ਦਾ ਅਸੈਸਮੈਂਟ ਲੈਵਲ ਹੈ, ਇਹ ਤਿੰਨ ਤੋਂ ਦੋ ਹੋ ਗਿਆ। ਪਰ ਇਹਦੇ ਨਾਲ ਅਸੈਸਮੈਂਟ ਲੈਵਲ ਸ਼੍ਰੀਲੰਕਾ ਤੇ ਬੰਗਲਾਦੇਸ਼ ਦਾ ਆਲਰੇਡੀ ਦੋ ਸੀਗਾ, ਉਹਨਾਂ ਦਾ ਇੱਕ ਆ ਗਿਆ।
ਹੂੰ ਹੂੰ
ਸੋ ਇਹਦਾ ਮਤਲਬ ਇਹ ਨਹੀਂ ਹੈ ਕਿ ਸ਼੍ਰੀਲੰਕਾ, ਬੰਗਲਾਦੇਸ਼ ਨੂੰ ਇੰਡੀਆ ਦੇ ਨਾਲੋਂ ਜ਼ਿਆਦਾ ਵੀਜ਼ੇ ਦਿੱਤੇ ਜਾਣਗੇ। ਫਿਲੀਪੀਨਸ ਦਾ ਅਸੈਸਮੈਂਟ ਲੈਵਲ ਦੋ ਸੀ, ਉਹ ਘੱਟ ਕੇ ਤਿੰਨ ਹੋ ਗਿਆ ਔਰ ਇਹਦਾ ਇਹ ਮਤਲਬ ਨਹੀਂ ਹੈ ਕਿ ਫਿਲੀਪੀਨਸ ਨੂੰ ਘੱਟ ਵੀਜ਼ੇ ਮਿਲਣਗੇ ਇੰਡੀਆ ਦੇ ਕੰਪੈਰੀਟਿਵ। ਸੋ ਜਿਹੜਾ ਅਸੈਸਮੈਂਟ ਲੈਵਲ ਹੈ, ਇਹਦੇ ਨਾਲ ਕੋਈ ਬਹੁਤਾ ਖਾਸ ਫਰਕ ਜਿਹੜਾ ਉਹ ਪੈਂਦਾ ਨਹੀਂ ਹੈਗਾ। ਪਰ ਇਹ ਡੈਫੀਨਿਟਲੀ ਹੋਇਆ ਕਿ ਜਿਹੜੀ ਅਸੈਸਮੈਂਟ ਲੈਵਲ ਦੋ ਦੇ ਵਿੱਚ ਆਉਣ ਦਾ ਕਰਕੇ ਅਗਰ ਕੋਈ ਬੱਚਾ ਲੈਵਲ ਇੱਕ ਜਾਂ ਲੈਵਲ ਦੋ ਦੀ ਯੂਨੀਵਰਸਿਟੀ ਕਾਲਜ ਵਿੱਚ ਪੜ੍ਹੇਗਾ, ਉਹਨੂੰ ਇੰਗਲਿਸ਼ ਤੇ ਫੰਡਸ ਦੀ ਰਿਕੁਆਇਰਮੈਂਟ ਜਿਹੜੀ ਹੈ ਉਹ ਜਿਹੜੀ ਹੈ ਉਹ ਲਾਗੂ ਉਹਦੇ ਤੇ ਨਹੀਂ ਹੋਏਗੀ ਇਮੀਗ੍ਰੇਸ਼ਨ ਵੱਲੋਂ, ਪਰ ਜਿਹੜਾ ਐਜੂਕੇਸ਼ਨ ਪ੍ਰੋਵਾਈਡਰ ਯੂਨੀਵਰਸਿਟੀ ਹੈ, ਉਹਨੇ ਆਪਣੀਆਂ ਫਾਰਮੈਲਿਟੀਆਂ ਜਿਹੜੀਆਂ ਨੇ ਉਹ ਪੂਰੀਆਂ ਕਰਨੀਆਂ ਕਰਨੀਆਂ ਨੇ।
ਜੀ
ਸੋ ਤੁਸੀਂ ਕਹਿ ਸਕਦੇ ਹੋ ਕਿ ਅਗਰ ਜਿਹਦੇ ਕੋਲ ਇਹ ਸਾਰੀਆਂ ਸਾਰੇ ਡਾਕੂਮੈਂਟਸ ਹੋਣਗੇ, ਐਜੂਕੇਸ਼ਨ ਦੇ ਵੀ ਪ੍ਰੋਪਰ ਹੋਣਗੇ, ਪਲੱਸ ਉਹਦੇ ਕੋਲ ਇੰਗਲਿਸ਼ ਕਪੈਸਿਟੀ ਐਂਡ ਉਹਦੀ ਫਾਈਨੈਂਸ਼ੀਅਲ ਕਪੈਸਿਟੀ ਉਹ ਹੋਏਗੀ, ਤਾਂ ਹੀ ਉਹਦਾ ਵੀਜ਼ਾ ਲੱਗੇਗਾ, ਅਦਰਵਾਈਜ਼ ਵੀਜ਼ਾ ਲੱਗਣਾ ਬਹੁਤ ਮੁਸ਼ਕਲ ਹੈ ਆਸਟ੍ਰੇਲੀਆ ਦਾ।
ਸੋ ਮੁੱਕਦੀ ਗੱਲ ਇਹ ਆ ਕਿ ਜੇ ਮੋਰਲ ਆਫ the story ਦੇਖੀਏ ਤੇ ਜਿਹੜੇ ਕੰਮ ਪਹਿਲਾਂ ਇਮੀਗ੍ਰੇਸ਼ਨ ਕਰਿਆ ਕਰਦੀ ਸੀ, ਅੱਜ ਕੱਲ੍ਹ ਉਹ ਯੂਨੀਵਰਸਿਟੀ ਦੀ ਜ਼ਿੰਮੇਵਾਰੀ ਬਣ ਚੁੱਕੀ ਹੈ।
ਬਿਲਕੁਲ, ਡੈਫੀਨਿਟਲੀ ਜਿਹੜੀਆਂ ਲੈਵਲ ਇੱਕ ਯੂਨੀਵਰਸਿਟੀਜ਼ ਨੇ, ਇਹ ਕਾਫੀ ਜ਼ਿਆਦਾ ਸਟ੍ਰਿਕਟ ਨੇ ਨਾਰਥ ਇੰਡੀਆ ਨੂੰ ਲੈ ਕੇ, because ਬਹੁਤ ਜ਼ਿਆਦਾ ਫੇਕ ਡਾਕੂਮੈਂਟਸ, ਫੰਡਸ, ਜਿਹੜੇ ਫੇਕ ਫੰਡਸ ਜਿਹੜੇ ਨੇ ਇੰਡੀਆ 'ਚ ਬੈਠੇ ਏਜੰਟ ਉਹ ਲਾਉਂਦੇ ਨੇ ਔਰ ਉਹਦੇ ਨਾਲ ਰਿਫਿਊਜ਼ਲ ਰੇਟ ਰਿਫਿਊਜ਼ਲ ਰੇਟ ਕਾਫੀ ਵੱਧ ਗਈ ਸੀਗੀ।
ਹੂੰ ਹੂੰ ਜੀ।
ਤਾਂ ਕਰਕੇ ਇਹ ਯੂਨੀਵਰਸਿਟੀਜ਼ ਕਾਫੀ ਜ਼ਿਆਦਾ ਸਟ੍ਰਿਕਟ ਨੇ ਨਾਰਥ ਇੰਡੀਆ ਨੂੰ ਲੈ ਕੇ।
ਸੋ ਸੰਧੂ ਸਾਹਿਬ, ਜਿਵੇਂ ਹੀ ਦੇਖਦੇ ਹਾਂ ਕਿ ਹੁਣ ਲੈਟਸ ਸੇ ਕਿ ਮੈਂ ਇਸ ਟਾਈਮ ਅਮਰੀਕਾ ਦੇ ਵਿੱਚ ਬੈਠਾ ਹੋਇਆ, ਇੱਕ ਦੁਨੀਆ ਭਰ ਦੇ ਵਿੱਚ ਇੱਕ ਹੇਟਰਡ ਦੀ ਵੇਵ ਜਿਹੜੀ ਆ ਉਹ ਚੱਲ ਰਹੀ ਆ ਟੂਵਰਡਸ ਇਮੀਗ੍ਰੈਂਟਸ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਕੈਨੇਡਾ ਹੈ, ਚਾਹੇ ਅਸੀਂ ਦੇਖਿਆ ਹਾਲ ਦੀ ਘੜੀ ਯੂਕੇ ਦੇ ਵਿੱਚ ਵੀ ਕਾਫੀ ਪ੍ਰੋਟੈਸਟ ਜਿਹੜੇ ਹੋਏ ਨੇ, ਆਸਟ੍ਰੇਲੀਆ ਦੇ ਵਿੱਚ ਵੀ ਜਿਹੜੇ ਆ ਪ੍ਰੋਟੈਸਟ ਪਿਛਲੇ ਦਿਨੀ ਦੇਖਣ ਨੂੰ ਮਿਲੇ ਆ ਕਿ ਇਮੀਗ੍ਰੇਸ਼ਨ ਦੇ ਖਿਲਾਫ। ਜੇ ਅਸੀਂ ਇਤਿਹਾਸ ਦੀ ਗੱਲ ਕਰੀਏ ਕਿ ਇਤਿਹਾਸ ਦੇ ਵਿੱਚ ਜ਼ਿਆਦਾਤਰ ਦੇਖਣ ਚ ਆਇਆ ਕਿ ਆਸਟ੍ਰੇਲੀਆ ਨੇ ਇਮੀਗ੍ਰੈਂਟਸ ਵਾਸਤੇ ਦਰਵਾਜ਼ੇ ਜਾਂ ਤੇ ਗੋਲਡ ਰਸ਼ ਜਦੋਂ ਹੋਇਆ ਸੀ ਉਦੋਂ ਖੋਲ੍ਹੇ ਸੀ, ਜਾਂ ਵਰਲਡ ਵਾਰ ਟੂ ਦੇ ਦੌਰਾਨ ਯੂਰਪੀਅਨ ਸੈਟਲਮੈਂਟ ਜਿਹੜੀ ਸੀ ਉਹ ਇਹਨਾਂ ਦੇਸ਼ਾਂ ਦੇ ਵਿੱਚ ਹੋਈ ਸੀ। ਹਾਂ, ਜੇ ਹਾਲ ਦੀ ਘੜੀ ਦੀ ਗੱਲ ਕਰੀਏ ਤੇ ਅੱਜ ਤੋਂ ਤਕਰੀਬਨ ਫਿਰ ਵੀ ਦਸ, ਪੰਦਰਾਂ ਜਾਂ ਵੀਹ ਸਾਲ ਪਹਿਲੇ ਜਦੋਂ ਆਸਟ੍ਰੇਲੀਆ ਨੇ ਏਸ਼ੀਅਨ ਕੰਟਰੀਜ਼ ਵਾਸਤੇ, ਜਿਹਦੇ ਵਿੱਚ ਖਾਸ ਕਰਕੇ ਚਾਈਨਾ ਤੇ ਇੰਡੀਆ ਦੀ ਗੱਲ ਆਉਂਦੀ ਆ, ਤੇ ਉਹਨਾਂ ਵਾਸਤੇ ਜਦੋਂ ਦੇ ਦਰਵਾਜ਼ੇ ਖੋਲ੍ਹੇ ਨੇ ਤੇ ਆਸਟ੍ਰੇਲੀਆ ਦੀ ਆਬਾਦੀ ਦੇ ਵਿੱਚ ਵੀ ਭਾਰੀ ਇਜ਼ਾਫਾ ਹੋਇਆ। ਇਜ਼ਾਫੇ ਦੇ ਨਾਲ ਨਾਲ ਮੁਨਾਫਾ ਵੀ ਉਹਨਾਂ ਨੂੰ ਕਾਫੀ ਹੋਇਆ ਕਿ ਮੈਂ ਜਿਵੇਂ ਆਪਣੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਵੀ ਕੀਤਾ ਸੀ ਕਿ ਆਸਟ੍ਰੇਲੀਆ ਦੀ ਜਿਹੜੀ ਜੀ ਡੀ ਪੀ ਆ ਉਹ ਲਗਭਗ ਦੋ ਟ੍ਰਿਲੀਅਨ ਡਾਲਰ ਨੂੰ ਟੱਚ ਕਰਨ ਵਾਲੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰ ਸਕਦੇ ਹਾਂ ਕਿ ਆਸਟ੍ਰੇਲੀਆ ਮੁੜ ਦਰਵਾਜ਼ੇ ਜਿਹੜੇ ਆਪਣੇ ਏਸ਼ੀਅਨ ਕੰਟਰੀਜ਼ ਵਾਸਤੇ ਜਿਹੜਾ ਖੋਲ੍ਹ ਸਕਦਾ ਹੈ? ਕਿਉਂਕਿ ਕਿਉਂਕਿ ਇਹ ਪ੍ਰੂਵ ਹੋਇਆ ਵੈਸੇ ਬੇਸਿਕਲੀ ਕਿ ਇਹ ਚੀਜ਼, ਇਹ ਥਿਉਰੀ ਪ੍ਰੂਵ ਹੋ ਚੁੱਕੀ ਆ ਕਿ ਇਮੀਗ੍ਰੈਂਟਸ ਨੇ ਜਿਹੜਾ ਵਾ ਉਹ ਬੈਨੀਫਿਟ ਵੀ ਕਾਫੀ ਹੱਦ ਤੱਕ ਉਸ ਕੰਟਰੀ ਨੂੰ ਦਿੱਤਾ।
ਤੁਹਾਡਾ ਕੀ ਕਹਿਣਾ?
ਦੇਖੋ, ਜਿਹੜਾ ਇਮੀਗ੍ਰੇਸ਼ਨ ਨੇ ਬੈਨੀਫਿਟ ਦਿੱਤਾ ਆਸਟ੍ਰੇਲੀਆ ਨੂੰ, ਅਗਰ ਅਸੀਂ ਗੱਲ ਕਰ ਲਈਏ ਪਾਪੂਲੇਸ਼ਨ ਦੀ, ਸਭ ਤੋਂ ਪਹਿਲਾਂ ਦੋ ਹਜ਼ਾਰ ਸੰਨ ਦੇ ਵਿੱਚ ਆਸਟ੍ਰੇਲੀਆ ਦੀ ਪਾਪੂਲੇਸ਼ਨ ਉੱਨੀ ਮਿਲੀਅਨ ਸੀਗੀ ਔਰ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਹੈ ਉਹ ਪੱਚੀ ਮਿਲੀਅਨ ਹੋ ਗਈ ਹੈ।
ਜੀ। ਜੀ। ਹੂੰ ਹੂੰ
ਸੋ ਅਪਰੋਕਸੀਮੇਟਲੀ ਜਿਹੜਾ ਤੁਸੀਂ ਦੇਖੋ ਕੁਝ ਛੇ ਮਿਲੀਅਨ ਪਲੱਸ ਜਿਹੜੀ ਹੈ ਉਹ ਪਾਪੂਲੇਸ਼ਨ ਦੀ ਗਰੋਥ ਜਿਹੜੀ ਹੈ ਉਹ ਹੋਈ ਹੈ, ਸੌਰੀ, ਸਤਾਈ ਮਿਲੀਅਨ ਹੋ ਗਈ ਹੈ, ਪੱਚੀ ਤੋਂ ਸਤਾਈ ਮਿਲੀਅਨ ਹੋ ਗਈ ਹੈ।
ਜੀ।
ਸੋ ਅਪਰੋਕਸੀਮੇਟਲੀ ਤੁਸੀਂ ਲਾ ਲਓ ਕਿ ਅੱਠ ਮਿਲੀਅਨ ਜਿਹੜਾ ਉਹ ਪਾਪੂਲੇਸ਼ਨ ਨੇ ਗਰੋ ਕੀਤਾ ਪਿਛਲੇ ਕੁਝ ਪੱਚੀ ਸਾਲਾਂ 'ਚ।
ਹੂੰ ਹੂੰ
ਇੱਕ ਬਹੁਤ ਵੱਡਾ ਬੈਨੀਫਿਟ ਆਸਟ੍ਰੇਲੀਅਨ ਗਵਰਨਮੈਂਟ ਨੂੰ ਹੈ। ਪਲੱਸ ਜੀਡੀਪੀ ਗਰੋਥ ਹੈ, ਹਰ ਸਾਲ ਇੱਕ ਪਰਸੈਂਟ ਦੇ ਜਿਹੜਾ ਉਹ ਇੱਕ ਪਰਸੈਂਟ ਥੋੜਾ ਜਿਹਾ ਉੱਪਰ ਜਿਹੜਾ ਵਾ ਉਹ ਇੰਟਰਨੈਸ਼ਨਲ ਸਟੂਡੈਂਟ ਲਾ ਲਓ ਤੁਸੀਂ ਜਾਂ ਸਕਿੱਲ ਮਾਈਗ੍ਰੈਂਟ ਲਾ ਲਓ, ਉਹ ਕੰਟਰੀਬਿਊਟ ਕਰਦੇ ਨੇ।
ਹੂੰ ਹੂੰ ਜੀ।
ਪਲੱਸ ਜਿਹੜੀ ਹੈ ਵਰਕਫੋਰਸ ਹੈ, ਉਹ ਉਹਦੇ 'ਚ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਇਮੀਗ੍ਰੈਂਟ ਇੱਥੇ ਆਉਂਦੇ ਨੇ। ਉਹਦੇ 'ਚ ਤੁਸੀਂ I T professional ਲਾ ਲਓ, ਹੈਲਥ ਸੈਕਟਰ ਦੇ ਵਿੱਚ ਲਾ ਲਓ, ਐਜੂਕੇਸ਼ਨ ਸੈਕਟਰ 'ਚ ਲਾ ਲਓ, ਹਸਪਿਟੈਲਿਟੀ 'ਚ ਲਾ ਲਓ। ਸੋ ਮਾਈਗ੍ਰੈਂਟਸ ਦੀ ਜਿਹੜੀ ਹੈ ਬਹੁਤ ਬਹੁਤ ਵੱਡੀ ਜਿਹੜੀ ਹੈ ਦੇਣ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕੁਝ ਛੇ ਮਹੀਨੇ ਸਾਲ ਥੋੜਾ ਜਿਹਾ ਟਫ ਰਹਿਣ ਵਾਲਾ, ਕਿਉਂਕਿ ਇੰਟਰਸਟ ਰੇਟ ਕਾਫੀ ਜ਼ਿਆਦਾ ਹਾਈ ਨੇ ਔਰ ਜੌਬਸ ਜਿਹੜੀਆਂ ਨੇ, ਜੌਬ ਓਪਰਚੁਨਿਟੀਜ਼ ਫਿਲਹਾਲ ਥੋੜ੍ਹੀਆਂ ਜਿਹੀਆਂ ਘੱਟ ਨੇ।
ਹੂੰ ਹੂੰ
ਬਟ ਮੈਨੂੰ ਲੱਗਦਾ ਕਿ ਜਿਵੇਂ ਦੋ ਹਜ਼ਾਰ ਛੱਬੀ ਪੱਚੀ ਛੱਬੀ ਦਾ ਫਾਈਨੈਂਸ਼ੀਅਲ ਈਅਰ ਖਤਮ ਹੋਏਗਾ, ਉਸ ਤੋਂ ਬਾਅਦ ਆਸਟ੍ਰੇਲੀਆ ਜਿਹੜਾ ਹੈ ਮੁੜ ਜਿਹੜਾ ਦਰਵਾਜ਼ੇ ਖੋਲ੍ਹੇਗਾ ਮਾਈਗ੍ਰੈਂਟਸ ਦੇ ਲਈ।
ਦਰਵਾਜ਼ੇ ਤੇ ਖੋਲ੍ਹੇਗਾ ਹੀ ਖੋਲ੍ਹੇਗਾ। ਸੰਧੂ ਸਾਹਿਬ, ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਲੈਟਸ ਸੇ ਕਿ ਹੁਣ ਅਮਰੀਕਾ ਦੇ ਹਾਲਾਤ ਜੋ ਨੇ, ਇਹਦੇ ਬਾਰੇ ਤੇ ਸਾਰੀ ਦੁਨੀਆ ਭਲੀ ਭਾਂਤੀ ਜਾਣਦੀ ਹੈ। ਜਦੋਂ ਦੇ ਇਹ ਟਰੰਪ ਸਾਹਿਬ ਆਏ ਨੇ, ਨਾ ਇਹ ਆਪ ਬੈਠੇ ਨੇ ਚੈਨ ਨਾਲ ਤੇ ਨਾ ਇਹਨਾਂ ਨੇ ਕਿਸੇ ਨੂੰ ਬਹਿਣ ਦਿੱਤਾ। ਇੱਥੇ ਵੇਖਿਆ ਜਾਵੇ ਕਿ ਜ਼ਿਆਦਾਤਰ ਜਿਹੜੇ ਇਮੀਗ੍ਰੈਂਟ ਨੇ, ਜਿਹੜੇ ਪਿਛਲੇ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸਨ, ਜਦ ਕਿ ਅਮਰੀਕਾ ਦਾ ਇੱਕ ਬੜਾ ਵਧੀਆ ਇੱਕ ਸਿਸਟਮ ਚੱਲਿਆ ਕਰਦਾ ਸੀ ਕਿ ਜਿਹੜਾ ਇੱਕ ਵਾਰੀ ਬੰਦਾ ਅਮਰੀਕਾ ਦੀ ਧਰਤੀ ਤੇ ਟੱਚ ਕਰ ਗਿਆ, ਸਮਝੋ ਉਹ ਪੱਕਾ ਹੀ ਆ, ਉਹਦੇ ਅਧਿਕਾਰ ਜਿਹੜੇ ਸੀ ਉਹਨੂੰ ਲਗਭਗ ਸਿਟੀਜ਼ਨ ਦੇ ਬਰਾਬਰ ਹੀ ਮਿਲ ਜਾਇਆ ਕਰਦੇ ਸੀ। ਅੱਜ ਦਾ ਸਮਾਂ ਵੇਖਿਆ ਜਾਵੇ ਤੇ ਸਿਟੀਜ਼ਨ ਵੀ ਡਾਵਾਂਡੋਲ ਤੁਰਿਆ ਫਿਰਦਾ ਕਿ ਭਾਊ ਮੇਰਾ ਵੀ ਕੋਈ ਪਤਾ ਨਹੀਂ ਹੈਗਾ ਕਿ ਮੇਰੇ ਬੋਰੀਆ ਬਿਸਤਰਾ ਕਿੱਦਣ ਗੋਲ ਇੱਥੋਂ ਹੋ ਜੇ। ਹੁਣ ਜ਼ਿਆਦਾਤਰ ਵੇਖਿਆ ਜਾਵੇ ਕਿ ਇਹਦੇ ਵਿੱਚ ਪਿਛਲੇ ਕੁਝ ਸਾਲਾਂ 'ਚ ਦੇਖਿਆ ਗਿਆ ਕਿ ਬਹੁਤ ਭਾਰੀ ਸੰਖਿਆ ਦੇ ਵਿੱਚ ਅਮਰੀਕਨ ਲੋਕ ਨੇ ਜਿਹੜੇ, ਮੈਂ ਜੇ ਰੀਸੈਂਟ ਡਾਟਾ ਦੀ ਗੱਲ ਵੀ ਕਰਾਂ ਕਿ ਜਿਹੜੇ ਡੋਨਲਡ ਟਰੰਪ ਦੀ ਪ੍ਰੈਜ਼ੀਡੈਂਸੀ ਸਾਂਭਣ ਤੋਂ ਬਾਅਦ ਅਮਰੀਕਾ ਦੇ ਵਿੱਚ ਪਿਛਲੇ ਸਿਰਫ ਸੱਤਾਂ ਅੱਠਾਂ ਮਹੀਨਿਆਂ ਦੇ ਵਿੱਚ ਹੀ ਦੋ ਮਿਲੀਅਨ ਲੋਕ ਇੱਥੋਂ ਡਿਪੋਰਟ ਹੋ ਚੁੱਕੇ ਨੇ ਔਰ ਦੋ ਮਿਲੀਅਨ ਦੇ ਵਿੱਚੋਂ ਇੱਕ ਪੁਆਇੰਟ ਤਿੰਨ ਮਿਲੀਅਨ ਲੋਕ ਐਸੇ ਸਨ ਜਿਨ੍ਹਾਂ ਨੇ ਸੈਲਫ ਡਿਪੋਰਟ ਕੀਤਾ। ਹੁਣ ਉਹ ਕਿਸੇ ਨਾ ਕਿਸੇ ਦੇਸ਼ਾਂ ਵੱਲ ਤੇ ਕੂਚ ਕਰ ਰਹੇ ਨੇ, ਚਾਹੇ ਉਹ ਆਪਣੇ ਦੇਸ਼ਾਂ ਵੱਲ ਨੂੰ ਜਾਣਗੇ ਜਾਂ ਕਿਤੇ ਨਾ ਕਿਤੇ ਹੋਰ ਪ੍ਰਾਇਓਰਟੀ ਰੱਖਣਗੇ। ਆਸਟ੍ਰੇਲੀਆ ਦੇ ਦਰਵਾਜ਼ੇ ਜਿਹੜੇ ਆ, ਵੇਖੋ ਜੀ, ਆਸਟ੍ਰੇਲੀਆ ਇੱਕ ਐਸਾ, ਮੈਂ ਅੱਗੇ ਵੀ ਇੱਕ ਗੱਲ ਜ਼ਿਕਰ ਕੀਤਾ ਕਿ ਆਸਟ੍ਰੇਲੀਆ ਇੱਕ ਬੇਹੱਦ ਖੂਬਸੂਰਤ ਦੇਸ਼ ਹੈ ਉੱਥੋਂ ਦਾ, ਜਿੱਥੋਂ ਦੀ ਆਬਾਦੀ ਜਿਹੜੀ ਆ, ਜਿੱਥੋਂ ਦੇ ਰਿਸੋਰਸਿਸ ਵੀ ਜਿਹੜੇ ਚੰਗੇ ਨੇ, ਅਵੇਲੇਬਿਲਿਟੀ ਚੰਗੀ ਹੈ। ਯੂਰਪ ਨੂੰ ਅਮਰੀਕਨ ਲੋਕ ਜਿਹੜੇ ਆ, ਚਾਹੇ ਉਹ ਸਿਟੀਜ਼ਨ ਨੇ, ਚਾਹੇ ਉਹ ਕਿਸੇ ਵੀ ਰੇਸ ਦੇ ਲੋਕ ਨੇ, ਬਹੁਤ ਜ਼ਿਆਦਾ ਪਿਛਲੇ ਦਸਾਂ ਸਾਲਾਂ ਦੇ ਵਿੱਚ ਮੂਵ ਆਊਟ ਕੀਤੇ ਨੇ ਇੱਥੋਂ। ਤੁਹਾਨੂੰ ਕੀ ਲੱਗਦਾ, ਆਸਟ੍ਰੇਲੀਆ ਉਹਨਾਂ ਵਾਸਤੇ ਵੈਲਕਮਿੰਗ ਹੋ ਸਕਦਾ ਹੈ ਜਾਂ ਕਿਹੋ ਜਿਹੇ ਪ੍ਰੋਗਰਾਮ ਜਿਹੜੇ ਆ ਉਹਨਾਂ ਨੂੰ ਆਫਰ ਕੀਤੇ ਜਾ ਸਕਦੇ ਆ?
ਦੇਖੋ, ਮੈਂ ਅੱਜ ਦੇ ਹਾਲਾਤਾਂ ਦੀ ਗੱਲ ਕਰਾਂ, ਆਸਟ੍ਰੇਲੀਆ ਨੇ ਜਿਹੜਾ ਉਹ ਟੈਂਪਰੇਰੀ ਵੀਜ਼ਾ ਹੋਲਡਰ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਨੰਬਰ ਜਿਹੜੇ ਘਟਾਏ ਹੋਏ ਨੇ।
ਜੀ।
ਮੈਂ ਆਪਣੀ ਲਾਈਫ ਦੇ ਵਿੱਚ ਕਦੀ ਵੀ ਇਹ ਨਹੀਂ ਦੇਖਿਆ ਸੀਗਾ ਕਿ ਆਸਟ੍ਰੇਲੀਅਨ ਗਵਰਨਮੈਂਟ ਕੈਨੇਡਾ ਦੇ ਗ੍ਰੀਨ ਕੈਨੇਡਾ ਦੇ permanent resident card, P R card holder ਤੇ ਯੂ ਐਸ ਦੇ ਗ੍ਰੀਨ ਕਾਰਡ ਹੋਲਡਰ ਨੂੰ ਵਿਜ਼ਟਰ ਵੀਜ਼ਾ ਨਹੀਂ ਦੇਗਾ।
ਜੀ।
ਪਿਛਲੇ ਕੁਝ ਛੇ ਮਹੀਨਿਆਂ ਦੇ ਵਿੱਚ ਮੇਰੇ ਕੋਲ ਕਾਫੀ ਕੇਸ ਆ ਗਏ ਨੇ ਜਿਹੜੇ ਸਿਰਫ ਘੁੰਮਣ ਦੇ ਲਈ ਆਸਟ੍ਰੇਲੀਆ ਆਉਣਾ ਚਾਹੁੰਦੇ ਸੀਗੇ, ਕੈਨੇਡਾ ਦੇ ਪੀਆਰ, ਅਮਰੀਕਾ ਦੇ ਗ੍ਰੀਨ ਕਾਰਡ ਹੋਲਡਰ, ਉਹਨਾਂ ਨੂੰ ਵੀ ਜਿਹੜਾ ਆਸਟ੍ਰੇਲੀਆ ਉਹ ਵੀਜ਼ਾ ਰਿਜੈਕਟ ਕਰ ਰਿਹਾ।
ਜੀ।
ਇੰਡੀਆ ਤੋਂ ਕਾਫੀ ਬਹੁਤ ਵੱਡੇ ਲੈਵਲ ਤੇ ਜਿਹੜੀ ਹੈ ਉਹ ਰਿਫਿਊਜ਼ਲ ਜਿਹੜੀ ਹੈ, ਜਿਹੜੇ ਯੰਗਸਟਰ ਜਿਨ੍ਹਾਂ ਦੀ ਏਜ ਅਠਾਰਾਂ ਤੋਂ ਪੰਤਾਲੀ ਸਾਲ ਦੇ ਵਿੱਚ, ਉਹਨਾਂ ਲਈ ਵੀਜ਼ਾ ਲੈਣਾ ਆਸਟ੍ਰੇਲੀਆ ਦਾ ਬਹੁਤ ਹੀ ਔਖਾ ਹੈ।
ਜੀ।
ਜਿਵੇਂ ਮੈਂ ਕਿਹਾ, ਦੋ ਹਜ਼ਾਰ ਛੱਬੀ ਜਿਵੇਂ ਇਹ ਫਾਈਨੈਂਸ਼ੀਅਲ ਈਅਰ ਖਤਮ ਹੋਏਗਾ, ਥੋੜਾ ਜਿਹਾ ਓਪਨ ਡੈਫੀਨਿਟਲੀ ਆਸਟ੍ਰੇਲੀਆ ਕਰੇਗਾ, ਕਿਉਂਕਿ ਪਿਛਲੇ ਸਾਲ ਡੇਢ ਸਾਲ ਤੋਂ ਕਾਫੀ ਜ਼ਿਆਦਾ ਜਿਹੜਾ ਨੰਬਰ ਆਸਟ੍ਰੇਲੀਆ ਨੇ ਬਹੁਤ ਜ਼ਿਆਦਾ ਘਟਾਏ ਹੋਏ ਨੇ।
ਜੀ।
ਸਟੂਡੈਂਟ ਵੀਜ਼ੇ ਦੀ ਗੱਲ ਕਰ ਲਈਏ, ਸਟੂਡੈਂਟ ਵੀਜ਼ੇ ਦੇ ਨੰਬਰ ਜਿਹੜੇ ਆ ਦੋ ਹਜ਼ਾਰ ਤੇਈ ਚੌਵੀ ਫਾਈਨੈਂਸ਼ੀਅਲ ਈਅਰ ਜਿਹੜਾ ਸੀਗਾ ਉਹਦੇ ਵਿੱਚ ਚਾਰ ਲੱਖ ਅੱਸੀ ਹਜ਼ਾਰ ਸਟੂਡੈਂਟ ਵੀਜ਼ੇ ਆਸਟ੍ਰੇਲੀਆ ਨੇ ਗ੍ਰਾਂਟ ਕੀਤੇ ਸੀਗੇ, ਜੋ ਇਹ ਨੰਬਰ ਘਟ ਕੇ ਹੁਣ ਜਿਹੜਾ ਉਹ ਦੋ ਲੱਖ ਤੇ ਪਚਾਨਵੇਂ ਹਜ਼ਾਰ ਕਰਤਾ।
ਜੀ। ਜੀ।
ਆਸਟ੍ਰੇਲੀਆ ਦੀ ਸਟ੍ਰੈਟਜੀ ਇਸ ਟਾਈਮ ਤੇ ਇਹ ਹੈ ਕਿ ਬੰਦੇ ਘੱਟ ਬੁਲਾਓ, ਰੈਵਨਿਊ ਜਿਹੜਾ ਹੈ ਉਹ ਓਨਾ ਹੀ ਰੱਖੋ। ਉਹਦੇ ਨਾਲ ਇਹਦੇ ਨਾਲ ਕੀ ਹੋਇਆ, ਉਹਨਾਂ ਨੇ ਜਿਹੜੀਆਂ ਆਪਣੀਆਂ ਫੀਸ ਹੈ ਇਮੀਗ੍ਰੇਸ਼ਨ ਦੀਆਂ, ਸਟੂਡੈਂਟ ਵੀਜ਼ਾ ਜਿਵੇਂ ਮੈਂ ਦੱਸਿਆ ਸਾਢੇ ਛੇ ਸੌ ਤੋਂ ਸਿੱਧੀ ਦੋ ਹਜ਼ਾਰ ਡਾਲਰ ਕਰਤੀ ਹੈ।
ਜੀ।
ਹੋਰ ਵੀ ਕਈ ਵੀਜ਼ੇ ਨੇ ਜਿਨ੍ਹਾਂ 'ਚ ਪਾਰਟਨਰ ਵੀਜ਼ਾ ਤੁਸੀਂ ਲਾ ਲਓ, ਪਾਰਟਨਰ ਵੀਜ਼ਾ ਦੀ ਜਿਹੜੀ ਫੀਸ ਹੈ, ਪਰਮਨੈਂਟ ਪਾਰਟਨਰ ਵੀਜ਼ੇ ਦੀ ਗੱਲ ਕਰ ਰਿਹਾ, ਉਹਦੀ ਦਸ ਹਜ਼ਾਰ ਡਾਲਰ ਫੀਸ ਹੈ। ਓਵਰਆਲ ਆਪਾਂ ਜੇ ਕੰਪੇਅਰ ਕਰਨਾ ਹੋਏ ਕਿਸੇ ਹੋਰ ਕੰਟਰੀ ਦੇ ਨਾਲ ਆਸਟ੍ਰੇਲੀਆ ਨੂੰ, ਤੇ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਫੀਸਾਂ ਨੇ ਇਹ ਬਹੁਤ ਹੀ ਜ਼ਿਆਦਾ ਨੇ ਆਸਟ੍ਰੇਲੀਆ ਦੀਆਂ।
ਜੀ।
ਔਰ ਓਬਵੀਅਸਲੀ ਉਹਦਾ ਰੀਜ਼ਨ ਵੀ ਇਹ ਹੈ ਕਿ ਇਹਨਾਂ ਦੀ ਸੋਚ ਅੱਜ ਕੱਲ੍ਹ ਇਹ ਹੈ ਕਿ ਜਿੰਨੇ ਬੰਦੇ ਘੱਟ ਬੁਲਾਓ ਬਟ ਰੈਵਨਿਊ ਜਿਹੜਾ ਉਹ ਓਨਾ ਹੀ ਤੁਹਾਡਾ ਹੋਣਾ ਚਾਹੀਦਾ।
ਜੀ। ਵੈਲ, ਜਿਵੇਂ ਤੁਸੀਂ ਐਕਸਪਲੇਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਰਵਾਜ਼ੇ ਖੁੱਲ੍ਹ ਸਕਦੇ ਆ, ਸੰਧੂ ਸਾਹਿਬ, ਮੈਂ ਇੱਥੇ ਇੱਕ ਜ਼ਰੂਰ ਐਡਵਾਈਸ ਚਾਹਾਂਗਾ, ਸਾਡੇ ਵਿਊਅਰਸ ਵਾਸਤੇ ਵੀ ਐਡਵਾਈਸ ਜ਼ਰੂਰ ਚਾਹਾਂਗਾ ਕਿ ਵੇਖੋ, ਜਿਹੜੇ ਸਾਡੇ ਸਟੂਡੈਂਟਸ ਵਿਦੇਸ਼ਾਂ ਦੇ ਵਿੱਚ ਆਉਂਦੇ ਨੇ, ਚਾਹੇ ਉਹ ਕੈਨੇਡਾ ਹੋ ਜੇ, ਚਾਹੇ ਯੂਕੇ ਹੋ ਜੇ, ਅਮਰੀਕਾ ਹੋ ਜੇ। ਚਲੋ ਅਮਰੀਕਾ ਦਾ ਸਿਸਟਮ ਜਿਹੜਾ ਸਟੂਡੈਂਟ ਦਾ ਕ੍ਰਾਈਟੇਰੀਆ ਥੋੜ੍ਹਾ ਜਿਹਾ ਡਿਫਰੈਂਟ ਆ, ਬਟ ਜੇ ਅਸੀਂ ਆਸਟ੍ਰੇਲੀਆ, ਨਿਊਜ਼ੀਲੈਂਡ ਇਹਨਾਂ ਦੇਸ਼ਾਂ ਦੀ ਵੀ ਗੱਲ ਕਰੀਏ, ਸਾਡੇ ਸਟੂਡੈਂਟਸ ਜਿਹੜੇ ਆ ਉਹਨਾਂ ਨੂੰ ਲੱਗਦਾ ਕਿ ਇੱਕ ਵਾਰੀ ਪਹੁੰਚਣਾ ਹੀ ਸਭ ਤੋਂ ਔਖੀ ਗੱਲ ਆ, ਪਰ ਪਹੁੰਚਣ ਤੋਂ ਬਾਅਦ ਜਿਹੜਾ ਉਹਨਾਂ ਦਾ ਸੰਘਰਸ਼ ਆ ਸਾਲਾਂ ਸਾਲ ਹੀ ਚੱਲਦਾ ਰਹਿੰਦਾ। ਸਟੂਡੈਂਟ ਵੀਜ਼ਾ ਤੋਂ ਲੈ ਕੇ ਵਰਕ ਪਰਮਿਟਸ ਤੋਂ ਲੈ ਕੇ ਟੈਂਪਰੇਰੀ ਰੈਜ਼ੀਡੈਂਸ ਤੋਂ ਲੈ ਕੇ ਪਰਮਾਨੈਂਟ ਰੈਜ਼ੀਡੈਂਸ ਤੱਕ ਜਿਹੜਾ ਸੰਘਰਸ਼ ਆ ਉਹ ਲਗਾਤਾਰ ਬਣਿਆ ਰਹਿੰਦਾ। ਲੈਕ ਆਫ ਐਜੂਕੇਸ਼ਨ ਕਹੀਏ ਜਾਂ ਕਿਹੜੀਆਂ ਚੀਜ਼ਾਂ ਦੀ ਕਮੀ ਰਹਿ ਜਾਂਦੀ ਆ ਜਿਹਦਾ ਸਾਨੂੰ ਧਿਆਨ ਦੇਣ ਦੀ ਬਹੁਤ ਲੋੜ ਆ ਕਿ ਜਿਹਦੇ ਲਈ ਅਸੀਂ ਵੈਲ ਪ੍ਰਿਪੇਅਰ ਹੋ ਕੇ ਅੱਗੇ ਚੱਲੀਏ, ਇਹਦੇ ਬਾਰੇ ਥੋੜ੍ਹੀ ਜਿਹੀ ਐਡਵਾਈਸ ਦਿਓ ਪਲੀਜ਼।
ਦੇਖੋ, ਇਹ ਇੰਡੀਆ ਦੇ ਵਿੱਚ ਇੱਕ ਟ੍ਰੈਂਡ ਜਿਹੜਾ ਉਹ ਬਣਿਆ ਹੋਇਆ ਕਿ ਜਿਵੇਂ ਤੁਸੀਂ ਹਰ ਹਰ ਐਜੂਕੇਸ਼ਨ ਜਿਹੜੀ ਹੈ, ਆਪਣੀ ਸਕੂਲਿੰਗ ਜਿਹੜੀ ਹੈ ਉਹ ਤੁਸੀਂ ਖਤਮ ਕਰਦੇ ਹੋ ਤੇ ਨਾਲ ਦੀ ਨਾਲ ਤੁਸੀਂ ਫੋਰਨ ਕੰਟਰੀ ਜਾਣਾ। ਔਰ ਸ਼ਾਇਦ ਇਹਨਾਂ ਚੀਜ਼ਾਂ ਦਾ ਅਸੀਂ ਵੀ ਸ਼ਿਕਾਰ ਹੋਏ ਹਾਂ।
ਜੀ
ਜਦੋਂ ਅਸੀਂ ਈਅਰ ਬਾਰਾਂ ਫਿਨਿਸ਼ ਕੀਤੀ ਹੈ, ਸਾਡਾ ਵੀ ਫੋਕਸ ਇਹੀ ਸੀਗਾ ਕਿ ਨਾਲ ਦੀ ਨਾਲ ਅਸੀਂ ਵੀ ਫੋਰਨ ਕੰਟਰੀ ਵੱਲ ਜਿਹੜਾ ਵਾ ਉਹ ਜਾਈਏ।
ਜੀ।
ਬਟ ਇੰਡੀਆ ਦੇ ਵਿੱਚ ਪ੍ਰੋਬਲਮ ਹੈ ਕਿ ਤੁਹਾਨੂੰ ਗਾਈਡ ਕਰਨ ਵਾਲੇ ਜਿਹੜੇ ਲੋਕ ਨੇ ਨਾ, ਉਹ ਬਹੁਤ ਘੱਟ ਨੇ ਔਰ ਬਹੁਤ ਸਾਰੇ ਲੋਕ ਤੁਹਾਨੂੰ ਇਹੀ ਗਾਈਡ ਕਰਦੇ ਨੇ ਕਿ ਇੰਡੀਆ ਦੇ ਵਿੱਚ ਕੁਛ ਨਹੀਂ ਹੈਗਾ, ਨਾ ਜੌਬਸ ਨੇ, ਕੋਈ ਫਿਊਚਰ ਨਹੀਂ ਹੈਗਾ, ਤੁਸੀਂ ਬਾਹਰ ਜਾ ਸਕਦੇ ਹੋ।
ਹੂੰ
ਅਗਰ ਅਸੀਂ ਪਲੈਨਿੰਗ ਕਰਨੀ ਹੈ, ਤੁਸੀਂ ਜਿਵੇਂ ਕਿਹਾ ਕਿ ਇੱਥੇ ਆ ਕੇ ਅਸੀਂ ਰੈਜ਼ੀਡੈਂਸੀ, ਪਹਿਲਾਂ ਅਸੀਂ ਸਟੂਡੈਂਟ ਵੀਜ਼ੇ ਤੇ ਆਉਂਦੇ ਹਾਂ, ਫਿਰ ਅਸੀਂ ਟੈਂਪਰੇਰੀ ਰੈਜ਼ੀਡੈਂਸੀ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਆਪਣਾ ਵਰਕ ਐਕਸਪੀਰੀਅੰਸ ਲੈਂਦੇ ਹਾਂ ਔਰ ਉਹ ਚੱਕਰ ਦੇ ਵਿੱਚ ਫਸਦੇ ਹਾਂ। ਅਸੀਂ ਇਹ ਸਾਰਾ ਸਿਸਟਮ ਜਿਹੜਾ ਉਹ ਇੰਡੀਆ ਬੈਠ ਕੇ ਅਗਰ ਕਰੀਏ, ਅਗਰ ਕਿਸੇ ਨੇ ਆਸਟ੍ਰੇਲੀਆ ਡਾਇਰੈਕਟ ਪੀਆਰ ਲੈ ਕੇ ਆਉਣਾ ਹੋਏ, ਮੈਂ ਉਹਦੀ ਗੱਲ ਕਰ ਰਿਹਾ, ਅਗਰ ਉਹ ਇੰਡੀਆ ਬੈਠ ਕੇ ਹੀ ਇਸ ਚੀਜ਼ ਦੀ ਪ੍ਰੈਪਰੇਸ਼ਨ ਕਰੇ ਤੇ ਇਹ ਵੀ ਪੋਸੀਬਲ ਹੈ ਕਿ ਅਸੀਂ ਆਸਟ੍ਰੇਲੀਆ ਸਿੱਧਾ ਪੀਆਰ ਤੇ ਵੀ ਆ ਸਕਦੇ ਹਾਂ।
ਜੀ। ਹੂੰ ਹੂੰ
ਹੁਣ ਆਸਟ੍ਰੇਲੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਅੱਜ ਦੀ ਡੇਟ 'ਚ ਡਿਮਾਂਡ ਚੱਲ ਰਹੀ ਹੈ, ਉਹ ਚੱਲ ਰਹੀ ਹੈ ਟ੍ਰੇਡ। ਟ੍ਰੇਡ ਦੇ ਵਿੱਚ ਜਿਹੜੀ ਹੈ ਉਹ ਬਹੁਤ ਹੀ ਸੌਖੀ ਪਰਮਾਨੈਂਟ ਰੈਜ਼ੀਡੈਂਸੀ ਹੈ। ਮਿਨੀਮਮ ਪੁਆਇੰਟਸ ਦੇ ਉੱਪਰ ਜਿਹੜਾ ਇਨਵੀਟੇਸ਼ਨ ਆ ਰਿਹਾ ਅੱਜ ਕੱਲ੍ਹ, ਪੈਂਹਠ ਪੁਆਇੰਟਸ ਮਿਨੀਮਮ ਆ, ਉਹਦੇ ਤੇ ਇਨਵੀਟੇਸ਼ਨ ਆ ਰਿਹਾ। ਜਿਹਦੇ ਕਾਰਪੈਂਟਰ ਕਾਰਪੈਂਟਰ ਦੀ ਗੱਲ ਕਰ ਰਹੀਏ, ਕੈਬਨਿਟ ਮੇਕਰ ਦੀ ਗੱਲ ਕਰ ਰਹੀਏ, ਅਸੀਂ ਪਲੰਬਰ ਦੀ ਗੱਲ ਕਰ ਰਹੀਏ, ਇਲੈਕਟ੍ਰੀਸ਼ੀਅਨ ਦੀ ਗੱਲ ਕਰ ਰਹੀਏ, ਹੋਰ ਵੀ ਬਹੁਤ ਸਾਰੇ ਟ੍ਰੇਡਸ ਨੇ ਜਿਹਦੇ 'ਚ ਪੈਂਹਠ ਪੁਆਇੰਟਸ ਦੇ ਉੱਪਰ, ਆਟੋਮੋਟਿਵ ਪੇਂਟਿੰਗ ਦੀ ਗੱਲ ਕਰ ਲਈਏ, ਉਹਦੇ 'ਚ ਆ ਰਿਹਾ।
ਜੀ
ਅਗਰ ਇਹੀ ਇਹੀ ਅਸੀਂ ਪ੍ਰੋਸੈਸ ਇੰਡੀਆ ਬੈਠ ਕੇ ਫੋਲੋ ਕਰ ਲਈਏ, ਅਸੀਂ ਪਲੱਸ ਟੂ ਕਰਕੇ, ਉਸ ਤੋਂ ਬਾਅਦ ਅਸੀਂ ਅਗਰ ਕੋਈ I T I the diploma ਲੈ ਕੇ, ਤਿੰਨ ਸਾਲ ਦਾ ਐਕਸਪੀਰੀਅੰਸ ਲੈ ਕੇ ਔਰ ਪ੍ਰੋਪਰ ਟ੍ਰੇਡ ਦੀ ਨੌਲੇਜ ਲੈ ਕੇ ਔਰ ਅਸੀਂ ਆਪਣੀ ਸਕਿੱਲ ਅਸੈਸਮੈਂਟ ਇੰਡੀਆ ਬੈਠੇ ਕਰਵਾ ਕੇ, Skilled Migration ਤੇ ਆਸਟ੍ਰੇਲੀਆ ਅਸੀਂ ਸਿੱਧਾ ਪਰਮਾਨੈਂਟ ਰੈਜ਼ੀਡੈਂਸੀ ਲੈ ਸਕਦੇ ਹਾਂ। ਬਟ ਇਸ ਚੀਜ਼ ਵੱਲ ਬਹੁਤੇ ਸਟੂਡੈਂਟ ਦਾ ਧਿਆਨ ਵੀ ਨਹੀਂ ਹੈਗਾ ਔਰ ਉਹਨਾਂ ਨੂੰ ਗਾਈਡ ਕਰਨ ਵਾਲਾ ਵੀ ਕੋਈ ਨਹੀਂ ਹੈਗਾ।
ਜੀ। ਸੋ ਅਸੀਂ ਕਿਤੇ ਨਾ ਕਿਤੇ ਇਸ਼ਾਰਾ ਕਰਦੇ ਹਾਂ ਕਿ ਕਈ ਵਾਰੀ ਮਟੀਰੀਅਲਿਸਟਿਕ ਕਹਿ ਲਓ ਕਿ ਦੀ ਦੌੜ ਦੇ ਵਿੱਚ ਜਾਂ ਮਟੀਰੀਅਲਿਜ਼ਮ ਦੀ ਦੌੜ ਦੇ ਵਿੱਚ ਜਾਂ ਏਜੰਟਸ ਜਿਹੜੇ ਪੰਜਾਬ ਦੇ ਵਿੱਚ ਅਨਐਜੂਕੇਟਿਡ ਬੈਠੇ ਨੇ ਕਿ ਜਿਨ੍ਹਾਂ ਨੂੰ ਲੱਗਦਾ ਕਿ ਸਾਨੂੰ ਸਿਰਫ ਆਪਣਾ ਮਤਲਬ ਪੈਸੇ ਤੱਕ ਹੈਗਾ ਕਿ ਚੁੱਕੋ ਤੇ ਬੰਦਾ ਤੋਰੋ, ਬਾਅਦ 'ਚ ਉਹਦੀ ਕੋਈ ਪਰਵਾਹ ਨਹੀਂ। ਇਹ ਕਿਤੇ ਨਾ ਕਿਤੇ ਗਾਈਡੈਂਸ ਜਿਹੜੀ ਆ ਉਹ ਲੈਕ ਆਫ ਗਾਈਡੈਂਸ ਜਿਹੜੀ ਆ ਉਹ ਡੈਫੀਨਿਟਲੀ ਪੰਜਾਬ ਦੇ ਵਿੱਚ ਅੱਜ ਦੀ ਡੇਟ ਤੱਕ ਵੀ ਹੈਗੀ ਹੈ ਵੈਸੇ ਤੇ। ਪਰ ਤੁਸੀਂ ਬੜੇ ਸੋਹਣੇ ਤਰੀਕੇ ਨਾਲ ਚੀਜ਼ਾਂ ਨੂੰ ਐਕਸਪਲੇਨ ਕੀਤਾ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਮਾਂ ਦੇਣ ਵਾਸਤੇ। ਜਾਂਦੇ ਜਾਂਦੇ ਜੇ ਕੋਈ ਹੋਰ ਤੁਸੀਂ ਆਪ ਜੀ ਕੋਈ ਕੀਮਤੀ ਸਲਾਹ ਦੇਣਾ ਚਾਹੋ ਤੇ ਪਲੀਜ਼ ਜ਼ਰੂਰ ਇੱਕ ਇੱਕ ਰਾਏ ਜਿਹੜੀ ਹੈ, ਇੱਕ ਮਸ਼ਵਰਾ ਜਿਹੜਾ ਜ਼ਰੂਰ ਦਰਸ਼ਕਾਂ ਨੂੰ ਦੇ ਕੇ ਜਾਓ।
ਦੇਖੋ, ਮੈਂ ਇਹੀ ਚੀਜ਼ ਜਿਹੜੀ ਹੈ ਦੁਬਾਰਾ ਰਿਪੀਟ ਕਰਨੀ ਚਾਹੂੰਗਾ ਕਿ ਅਗਰ ਕਿਸੇ ਵੀ ਕੰਟਰੀ 'ਚ ਤੁਸੀਂ ਜਾਣਾ, ਐਜੂਕੇਸ਼ਨ ਪਰਪਸ ਲਈ ਜਾਣਾ, ਉਹਦੇ ਤੇ ਥੋੜ੍ਹੀ ਜਿਹੀ ਰਿਸਰਚ ਜਿਹੜੀ ਹੈ ਉਹ ਖੁਦ ਆਪ ਕਰਨੀ ਬਹੁਤ ਜ਼ਰੂਰੀ ਹੈ, ਰਾਦਰ ਦੈਨ ਅਸੀਂ ਕਿਸੇ ਏਜੰਟ ਕੋਲ ਇੰਡੀਆ ਦੇ ਵਿੱਚ ਜਾਈਏ।
ਜੀ
ਅੱਜ ਕੱਲ੍ਹ ਇੰਡੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਤੁਹਾਨੂੰ ਏਜੰਟ ਜਿਹੜੇ ਆ ਜਗ੍ਹਾ ਜਗ੍ਹਾ ਤੇ ਦੇਖਣ ਨੂੰ ਮਿਲਣਗੇ। ਕਾਫੀ ਬੰਦ ਵੀ ਹੋ ਰਹੇ ਨੇ because migration Har country ਨੇ ਬੜੀ ਸਲੋ ਕੀਤੀ ਹੋਈ ਹੈ।
ਜੀ।
ਬਟ ਅਗਰ ਤੁਸੀਂ ਪ੍ਰੋਪਰ ਰਿਸਰਚ ਖੁਦ ਆਪ ਜੇ ਕਰੋ ਤਾਂ ਤੁਹਾਨੂੰ ਖੁਦ ਤੁਸੀਂ ਆਪ ਕੋਈ ਯੂਨੀਵਰਸਿਟੀ ਚੂਜ਼ ਕਰੋ ਜਾਂ ਜਿੱਥੇ ਤੁਹਾਡਾ ਇੰਟਰਸਟ ਹੈ, ਤੁਸੀਂ ਆਪ ਉਹ ਉਹ ਸਟੱਡੀ ਕਰਨਾ ਚਾਹੁੰਦੇ ਹੋ। ਇਹ ਤੁਹਾਡੇ ਤੇ ਬਹੁਤ ਕੁਝ ਡਿਪੈਂਡ ਕਰਦਾ ਕਿ ਤੁਸੀਂ ਠੱਗੀ ਦਾ ਸ਼ਿਕਾਰ ਹੋਣਾ ਕਿ ਨਹੀਂ ਹੋਣਾ।
ਜੀ
ਪ੍ਰੋਪਰ ਜਿਹੜੀ ਇਨਫੋਰਮੇਸ਼ਨ, ਤੁਸੀਂ ਕਿਸੇ ਵੀ ਕੰਟਰੀ ਜਾ ਰਹੇ ਹੋ, ਪ੍ਰੋਪਰ ਇਨਫੋਰਮੇਸ਼ਨ ਤੁਹਾਡੇ ਕੋਲ ਹੋਣੀ ਜਿਹੜੀ ਉਹ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਨਾਲ Harry Sandhu, exclusive migration, Melbourne, Australia ਤੋਂ। ਇਹਨਾਂ ਦਾ ਨੰਬਰ ਇਸ ਟਾਈਮ ਤੇ ਸਾਡੀ ਸਕਰੀਨ ਦੇ ਉੱਪਰ ਡਿਸਪਲੇ ਹੋ ਰਿਹਾ। ਇਹਨਾਂ ਦੇ ਆਫਿਸਿਸ ਜਿਹੜੇ ਆ, ਉਹ ਇੰਡੀਆ ਦੇ ਵਿੱਚ ਵੀ ਲੋਕੇਟਡ ਆ। ਅਸੀਂ ਤੁਹਾਨੂੰ ਇੱਕ ਵਾਰੀ ਜ਼ਰੂਰੀ ਦੱਸ ਦਈਏ ਕਿ ਜਦੋਂ ਵੀ ਤੁਸੀਂ ਕੋਈ ਵੀ ਰਾਏ ਲੈਣੀ ਆ, ਉਹ ਇੱਕ ਪ੍ਰੋਫੈਸ਼ਨਲ ਅਟਰਨੀ ਜਿਹੜਾ ਹੈ, ਪ੍ਰੋਫੈਸ਼ਨਲ ਵਕੀਲ ਆ, ਤੁਸੀਂ ਉਹਨਾਂ ਦੇ ਕੋਲੋਂ ਆਪਣੀ ਰਾਏ ਲਓ, ਕਿਉਂਕਿ ਉਹੀ ਤੁਹਾਨੂੰ ਇੱਕ ਸਹੀ ਰਸਤਾ ਦਿਖਾ ਸਕਦੇ ਆ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅੜਚਨਾਂ ਨੇ, ਉਹ ਤੁਹਾਨੂੰ ਪਹਿਲਾਂ ਹੀ ਦੱਸ ਕੇ ਤੁਹਾਨੂੰ ਅਵੇਅਰ ਕਰ ਸਕਦੇ, ਤਾਂ ਕਿ ਤੁਹਾਡਾ ਜਿਹੜਾ ਆਉਣ ਵਾਲਾ ਸਫ਼ਰ ਆ, ਉਹ ਥੋੜ੍ਹਾ ਜਿਹਾ ਈਜ਼ੀ ਹੋ ਜਾਏ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਤੁਸੀਂ ਜਦੋਂ ਵੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਲਾਨ ਕਰਨ ਦੀ ਤਿਆਰੀ ਕਰ ਰਹੇ ਹੋ, ਤੇ ਤੁਸੀਂ ਆ ਹੈਰੀ ਸੰਧੂ ਜਿਹੜੇ ਨੇ ਐਕਸਕਲੂਸਿਵ ਮਾਈਗ੍ਰੇਸ਼ਨ ਮੈਲਬਨ ਆਸਟ੍ਰੇਲੀਆ ਤੋਂ, ਤੁਸੀਂ ਇਹਨਾਂ ਨਾਲ ਸੰਪਰਕ ਜਿਹੜਾ ਉਹ ਜ਼ਰੂਰ ਬਣਾ ਕੇ ਤੇ ਆਪਣੀ ਜਿਹੜੀ ਰਾਏ ਉਹ ਤੁਸੀਂ ਜ਼ਰੂਰ ਲੈ ਸਕਦੇ ਹੋ। ਇਹ ਅੱਜ ਦਾ ਐਪੀਸੋਡ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।